ਵਿਹੜੇ 'ਚ ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਨਹੀਂ ਕਰਨੀ ਚਾਹੀਦੀ, ਉਹਨੂੰ ਤਾਂ ਸੂਲਾਂ ਹੀ ਲੱਗਣਗੀਆਂ ਜੀ। ਸੋ ਬੀਜੀਆਂ ਕਿੱਕਰਾਂ ਹੋਈਆਂ ਸੀ, ਕੰਡੇ ਸਾਨੂੰ ਚੁਗਣੇ ਪੈ ਰਹੇ ਆ ਪੁਰਾਣੀਆਂ ਕਿੱਕਰਾਂ ਦੇ। ਇਹ ਕੋਈ ਦੋ ਤਿੰਨ ਸਾਲ ਦਾ ਮਸਲਾ ਨਹੀਂ, ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤਾਂ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਆਜ਼ਾਦ ਕਿਉਂ ਕਰਾਤਾ ਪੰਜਾਬੀਆਂ ਨੇ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ। ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗ ਗਏ, ਆਪਣੇ ਕੋਲੇ ਹੈ ਨਹੀਂ ਸੀ, ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ। ਚਾ ਚਾ ਚ ਅਸੀਂ ਪੰਜਾਬ ਨੇ ਹਰੀ ਭਰੀ ਕ੍ਰਾਂਤੀ ਲਿਆਤੀ, ਦੇਸ਼ ਦੇ ਭੰਡਾਰ ਭਰਤੇ। ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ, ਥੱਲੋਂ ਪਾਣੀ ਖਤਮ ਹੋ ਗਿਆ ਜੀ। ਹਰੀ ਕ੍ਰਾਂਤੀ ਸਾਨੂੰ ਬਹੁਤ ਮਹਿੰਗੀ ਪਈ ਹੈ ਜੀ। ਚੌਲ ਸਾਡੀ ਖੁਰਾਕ ਨਹੀਂ ਹੈਗੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਅਸੀਂ ਦੇਸ਼ ਨੂੰ ਦਿੰਨੇ ਆ, ਦੇਸ਼ ਨੂੰ। ਚੌਲ ਸਾਡੀ ਖੁਰਾਕ ਨਹੀਂ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਨੌ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ, ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ, ਕਤਰ ਵਾਲੇ ਤੇਲ ਕੱਢਦੇ ਆ ਜਨਾਬ। ਉਸ ਪੱਥਰਾਂ ਤੇ ਚਲੇ ਗਏ, ਗਰਮ ਪਾਣੀ ਆਉਣ ਲੱਗਿਆ ਥੱਲੋਂ, ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ। ਪਾਣੀ ਗਰਮ ਹੁੰਦਾ ਜੀ ਬੋਰਾਂ 'ਚ। ਪਹਿਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਵੱਸ ਦੀ ਨਹੀਂ ਰਹੀ ਗੱਲ। ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ। ਹੋਰ ਕਿੱਥੇ ਕਿੱਥੇ ਜਾਈਏ ਥੱਲੇ ਹੁਣ ਜੀ। ਸਾਡੀ ਸਰਕਾਰ ਆਈ, ਇੱਕੀ ਪਰਸੈਂਟ ਪਾਣੀ ਵਰਤ ਰਹੇ ਸੀ ਆਪਾਂ ਜਿਸ ਵੇਲੇ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਖਟਕੜ ਕਲਾਂ, ਸ਼ਹੀਦ ਆਜ਼ਮ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੇ, ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ। ਫਿਰ ਇੱਧਰ ਉੱਧਰ ਹੀ ਜਾਊਗਾ। ਉਹਨਾਂ ਨੂੰ ਆਦਤਾਂ ਪੈ ਗਈਆਂ ਪੁਰਾਣੀਆਂ, ਉਹ ਆਦਤਾਂ ਨੂੰ ਹੱਕ ਸਮਝ ਬੈਠੇ। ਅਸੀਂ ਕੱਸੀਆਂ ਲੱਭੀਆਂ ਪੁਰਾਣੀਆਂ। ਅਸੀਂ ਨਾਲ ਡੀਜੀਪੀ ਸਾਹਿਬ ਨੂੰ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨਾ ਹੋ ਜਾਏ ਕਿਸੇ ਪਿੰਡ 'ਚ, ਕੋਈ ਮੁੱਕਰ ਨਾ ਜਾਵੇ, ਕਿਉਂਕਿ ਕੱਸੀਆਂ ਵਾਹ ਬੂ ਲਈਆਂ ਵਿੱਚ ਹੀ, ਵੀ ਤੁਸੀਂ ਕੱਸੀਆਂ ਵਾਸਤੇ ਨਾਲ ਪੁਲਿਸ ਭੇਜਿਓ। ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਨੂੰ ਪੰਜਾਬੀਆਂ ਤੇ ਬਹੁਤ ਮਾਣ ਹੈ ਇਸ ਗੱਲ ਦਾ, ਇੱਕ ਪਿੰਡ ਦੇ ਵਿੱਚ ਵੀ ਪੁਲਿਸ ਦੀ ਜ਼ਰੂਰਤ ਨਹੀਂ ਪਈ। ਲੋਕਾਂ ਨੇ ਆਪ ਹੀ ਕਹਿਤਾ ਜੀ ਇੱਥੇ ਕੱਸੀ ਸੀ, ਤੁਸੀਂ ਸਾਨੂੰ ਪਾਣੀ ਦੇ ਦਿਓ ਬਸ। ਅਸੀਂ ਕਿਹਾ ਤੂੰ ਬਾਅਦ ਚ ਬੀਜ ਲਈਂ, ਤੇਰਾ ਪਾਈਪ ਹੀ ਦੱਬ ਲੈਣ ਦੇ, ਕੋਈ ਗੱਲ ਨਹੀਂ, ਥੱਲੇ ਤੇਰਾ ਮੋਗਾ ਛੱਡ ਦਿੰਦੇ ਆ, ਤੇਰਾ ਪੁਆਇੰਟ ਤੇਰਾ ਪਾਣੀ ਦਾ ਛੱਡ ਦਿੰਦੇ ਆ।
ਅੱਜ ਸਾਡੇ ਕੋਲ ਪਾਈਪਾਂ ਦੀ ਘਾਟ ਹੈ, ਬੰਗਲੌਰ ਤੋਂ ਪਾਈਪ ਮੰਗਾਏ ਜਾ ਰਹੇ ਨੇ ਜਨਾਬ। ਔਰ ਪਾਈਪ ਵੀ ਉਹ ਨਹੀਂ ਹੈਗੇ ਜਿਹੜੇ ਪੁਰਾਣੀਆਂ ਸਰਕਾਰਾਂ ਵਿਛਾਉਂਦੀਆਂ ਸੀ, ਪਿੱਛੇ ਪਿੱਛੇ ਵਿਛਾਉਂਦੀਆਂ ਸੀ, ਨਾਲ ਦੀ ਨਾਲ ਟੁੱਟੀ ਜਾਂਦੇ ਸੀ। ਪਾਈਪਾਂ ਦੀ ਜਿਹੜੀ ਲਾਈਫ ਹੈ ਤੀਹ ਤੋਂ ਪੈਂਤੀ ਸਾਲ ਹੈ ਜਨਾਬ, ਤੀਹ ਤੋਂ ਪੈਂਤੀ ਸਾਲ ਦੀ ਲਾਈਫ ਹੈ। ਜੇ ਕੰਮ ਕਰਨ ਹੀ ਲੱਗਿਆ ਤਾਂ ਦੋ ਹਜ਼ਾਰ ਪੰਜਾਹ ਵਾਸਤੇ ਕਰੀਏ, ਦੋ ਹਜ਼ਾਰ ਸੱਠ ਵਾਸਤੇ ਕਰੀਏ। ਅੱਜ ਅਸੀਂ ਪੁਰਾਣੇ ਜਿਨ੍ਹਾਂ 'ਚ ਮਤਲਬ ਘਾਹ ਉੱਗ ਪਿਆ ਸੀ, ਮਲੇ, ਝਾੜੀਆਂ, ਦਰਖਤ ਉੱਗ ਪਏ ਸੂਇਆਂ 'ਚ, ਉਹਨਾਂ ਨੂੰ ਸਾਫ਼ ਕਰਕੇ ਸੂਏ ਦੁਬਾਰਾ ਚਲਾਏ, ਕੱਸੀਆਂ ਦੁਬਾਰੇ ਚਲਾਈਆਂ, ਮੋਗੇ ਨਵੇਂ ਬਣਾ ਰਹੇ ਹਾਂ। ਔਰ ਹੈਰਾਨੀ ਦੀ ਗੱਲ ਇਹ ਹੈ, ਮੇਰੇ ਕੋਲੇ ਹਰ ਰੋਜ਼ ਦੋ ਹਜ਼ਾਰ ਪਿੰਡ ਆ ਜਾਂਦੇ ਆ, ਨਹਿਰ ਉਹਨਾਂ ਦੇ ਪਿੰਡ ਵਿੱਚ ਦੀ ਜਾਂਦੀ ਹੈ, ਪਾਣੀ ਉਹਨਾਂ ਕੋਲੇ ਹੈ ਹੀ ਨਹੀਂ। ਆ ਜਿਹੜੀ ਨਹਿਰ ਜਾਂਦੀ ਹੈ, ਆ ਜਿਹੜੀ ਆਪਣਾ ਜਰਗ ਵਾਲੀ, ਆ ਜਿਹੜੀ ਤੁਹਾਡੇ ਪਿੰਡਾਂ ਦੀ ਹੈ, ਹਾਂ, ਤੇ ਉਥੇ ਨਾਲ ਬਿਲਕੁਲ ਨਾਲ ਪਿੰਡ ਹੈ ਨਸਰਾਲੀ ਤੇ ਜੰਡਾਲੀ, ਉਹ ਪਿੰਡ ਦੇ ਵਿੱਚ ਦੀ ਨਹਿਰ ਜਾਂਦੀ ਹੈ ਤੇ ਉੱਥੇ ਮੋਗਾ ਹੈ ਨਹੀਂ ਸੀ ਜੀ। ਮੇਰਾ ਇੱਕ ਦੋਸਤ ਹੈ, ਉਹ ਬਾਹਰ ਰਹਿੰਦਾ, ਉਹ ਕਿਤੇ ਆਇਆ, ਉਹ ਕਹਿੰਦਾ ਜੀ ਇੱਕ ਪਿੰਡ ਵਾਲੇ ਕਹਿੰਦੇ ਮੋਗਾ ਕਰ ਇੱਕ ਸਾਡੇ ਪਿੰਡ। ਮੈਂ ਕਿਹਾ ਯਾਰ ਤੁਹਾਡੇ ਪਿੰਡ ਵਿੱਚ ਤਾਂ ਨਹਿਰ ਜਾਂਦੀ ਹੈ। ਕਹਿੰਦਾ ਅਸੀਂ ਤਾਂ ਦੇਖਿਆ ਨਹੀਂ, ਨਹਿਰ ਦਾ ਪਾਣੀ ਲੰਘ ਜਾਂਦੀ ਹੈ ਬਸ। ਉੱਥੇ ਮੋਗਾ ਬਣਾਤਾ ਜੀ। ਹੁਣ ਮਿਣਤੀ ਗਿਣਤੀ ਚੱਲ ਰਹੀ ਹੈ ਕਿ ਕਿੱਥੇ ਕਿੱਥੇ ਤੱਕ ਪਾਣੀ ਪਹੁੰਚਾਉਣਾ, ਸਾਰੇ ਪਿੰਡ ਨੂੰ ਪਾਣੀ ਦੇਵਾਂਗੇ ਜੀ। ਨਹਿਰ ਵਾਲਿਆਂ ਦਾ ਤਾਂ ਹੱਕ ਹੀ ਬਣਦਾ ਜਿੱਥੋਂ ਨਹਿਰ ਜਾਂਦੀ ਹੈ। ਅਸੀਂ ਬੱਬਨਪੁਰ ਹੈ, ਬੱਬਨਪੁਰ ਵਿੱਚ ਦੀ ਨਹਿਰ ਜਾਂਦੀ ਹੈ ਜੀ ਧੂਰੀ ਕੋਲੇ, ਉਹਨਾਂ ਕੋਲ ਪਾਣੀ ਹੈ ਨਹੀਂ। ਫਿਰ ਇਹ ਕਾਹਦੇ ਵਾਸਤੇ ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ? ਕਈ ਵਾਰੀ ਰੋਡਵੇਜ਼ ਦੀਆਂ ਬੱਸਾਂ ਕਹਿੰਦੇ ਰੁਕਦੀਆਂ ਨਹੀਂ। ਮੈਂ ਕਿਹਾ ਇਹ ਕਿਸੇ ਨਾਲ ਰੇਸ ਲਾ ਰਹੇ ਹੋ, ਰੁਕਣ ਵਾਸਤੇ ਤਾਂ ਚਲਾਈਆਂ ਨੇ ਸੜਕਾਂ ਤੇ ਤੁਸੀਂ, ਜਿੱਥੇ ਸਵਾਰੀਆਂ ਉੱਥੇ ਰੁਕਦੀ ਨਹੀਂ। ਇਹ ਨਹਿਰਾਂ ਕਾਹਦੇ ਵਾਸਤੇ ਬਣਾਈਆਂ ਫਿਰ ਅਸੀਂ? ਗਾਹਾਂ ਪਾਣੀ ਕੱਢਣ ਵਾਸਤੇ ਬਣਾਈਆਂ ਵੀ ਪਾਣੀ ਉਹਦੇ ਚੋਂ ਜੇ ਜੇ ਅਸੀਂ ਵਰਤਾਂਗੇ ਤਾਂ ਸਾਡਾ ਪਾਣੀ ਜਿਹੜਾ ਅੱਜ ਉਹ ਸੱਠ ਪਰਸੈਂਟ ਤੋਂ ਉੱਪਰ ਯੂਜ਼ ਹੋਣ ਲੱਗ ਗਿਆ, ਕਿਉਂਕਿ ਅਸੀਂ ਆਪ ਵਰਤਣ ਲੱਗ ਗਏ, ਅਸੀਂ ਆਪ ਵਰਤਣ ਲੱਗ ਗਏ ਜੀ। ਅਸੀਂ ਕੋਈ ਕਿਸੇ ਦਾ ਹੱਕ ਨਹੀਂ ਮਾਰਿਆ। ਮੇਰੇ ਕੋਲੇ ਡਾਟਾ ਪਿਆ ਜੀ, ਹਜੇ ਤੱਕ ਪੰਜਾਬ ਜਿਹੜਾ ਹੈ ਉਹ ਕਦੇ ਵੀ ਚੌਦਾਂ ਪੰਦਰਾਂ ਚ ਸੱਤਰ ਪਰਸੈਂਟ ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, ਪੰਦਰਾਂ ਸੋਲਾਂ ਚ ਛਿਹੱਤਰ, ਫਿਰ ਅਗਲੇ ਸਾਲ ਸਤਾਸੀ, ਚੁਰਾਸੀ, ਚੌਂਹਠ, ਉਣਹੱਤਰ, ਤਿਰਾਸੀ, ਪਚੱਤਰ, ਨੌ, ਉਣਹੱਤਰ, ਤੇਈ ਚੌਵੀ ਚ ਚੁਰਾਸੀ, ਚੌਵੀ ਪੱਚੀ ਚ ਇਕਾਨਵੇਂ ਜੀ। ਹੁਣ ਨੱਬੇ ਪਾਰ ਕਰਿਆ ਸੀ। ਇਹੀ ਆ ਆ ਜਿਹੜੇ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ, ਸਿੱਧਾ ਹੀ ਕਹੀ ਜਾਂਦੇ ਨੇ ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ, ਦਸ ਪੰਦਰਾਂ ਸਾਲ ਪਹਿਲਾਂ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਸੀ।
ਮਿਲਣਾ ਹੀ ਆ ਹੁਣ ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ, ਜਿਹ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ, ਸਿੱਧੀ ਖੇਤ 'ਚ ਨਹਿਰ ਖਤਮ ਹੁੰਦੀ ਹੈ। ਉਹ ਕਹਿੰਦਾ ਠੀਕ ਹੈ ਲੈ ਜਾ, ਬਾਕੀ ਲੈ ਜਾ ਤੂੰ, ਮੈਂ ਕੀ ਕਰ, ਲੋਕਾਂ ਦਾ ਕੀ ਹੈ, ਉਹਨਾਂ ਤੋਂ ਬਾਅਦ 'ਚ ਕਹਿ ਲਾਂਗੇ, ਵੋਟਾਂ ਵੇਲੇ ਕਹਿ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ, ਪਾਣੀਆਂ ਵਾਸਤੇ। ਖੇਤਾਂ 'ਚ ਨਹਿਰਾਂ ਮੁੱਕਦੀਆਂ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ। ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਾਂ ਨੱਕਾ ਕੀ ਹੁੰਦਾ ਜੀ। ਗੈਰ ਜ਼ਿੰਮੇਵਾਰਾਨਾ ਰੋਲ ਨਿਭਾਏ ਨੇ ਸਾਡੇ ਜਿਹੜੇ ਲੀਡਰ ਸੀਗੇ ਪੁਰਾਣੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ। ਔਰ ਹਰਿਆਣਾ ਕਦੇ ਵੀ ਨੱਬੇ ਤੋਂ ਘਟਿਆ ਹੀ ਨਹੀਂ। ਇੱਕ ਸੌ ਚਾਰ, ਇੱਕ ਸੌ ਦੋ, ਇੱਕ ਸੌ ਦਸ, ਇੱਕ ਸੌ ਦੋ, ਨੜਿੰਨਵੇਂ ਇੱਕ ਵਾਰੀ ਆਇਆ, ਨੜਿੰਨਵੇਂ, ਇੱਕ ਸੌ ਨੌਂ, ਇੱਕ ਸੌ ਦਸ, ਇੱਕ ਸੌ ਪੰਜ, ਇੱਕ ਸੌ ਬਾਰਾਂ, ਇੱਕ ਸੌ ਚਾਰ, ਇੱਕ ਸੌ ਚਾਰ, ਇੱਕ ਸੌ ਚਾਰ। ਹਾਂ, ਹੁਣ ਵੀ ਇੱਕ ਸੌ ਚਾਰ ਵਰਤੀ ਬੈਠੇ ਹੋ। ਇੱਕ ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। ਛੇ ਚਿੱਠੀਆਂ ਲਿਖੀਆਂ, ਹਰੇਕ ਮਹੀਨੇ ਬੀਬੀਐਮਬੀ ਦੀ ਬੈਠਕ ਹੁੰਦੀ ਹੈ, ਛੇ ਚਿੱਠੀਆਂ ਲਿਖੀਆਂ, ਤੁਸੀਂ ਛੇ ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ। ਛੇ ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ, ਹੁਣ ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ। ਪੌਂਗ ਡੈਮ ਤੇਤੀ ਫੁੱਟ ਥੱਲੇ ਹੈ ਜੀ, ਭਾਖੜਾ ਬਾਰਾਂ ਤੇਰਾਂ ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ ਦੋ ਮੀਟਰ ਥੱਲੇ ਫਿਰਦਾ, ਪੰਜਾਹ ਪਚਵੰਜਾ ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ? ਚਲੋ ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ ਸਤਾਰਾਂ ਸੌ ਕਿਊਸਿਕ ਹੀ ਬਣਦਾ। ਕਹਿੰਦੇ ਜੀ ਹਜ਼ਾਰ ਕੁ ਦਿੱਲੀ ਦਾ, ਸਤਾਈ ਸੌ। ਕਹਿੰਦੇ ਜੀ ਥੋੜਾ ਜਿਹਾ ਛੇ ਸੱਤ ਸੌ ਪਸ਼ੂਆਂ ਦਾ ਵੀ ਦੇ ਦਿਓ, ਚਲੋ ਠੀਕ ਹੈ ਜੀ ਚੌਂਤੀ ਸੌ। ਛੇ ਸੌ ਅੱਸੀ ਕਿਊਸਿਕ ਕਹਿੰਦੇ ਜੀ ਲਾਸ। ਉਹ ਮੈਂ ਕਿਹਾ ਹੁਣ ਤਾਂ ਸਾਂਭ ਲਓ, ਹੁਣ ਵੀ ਲਾਸ ਛੇ ਸੌ ਅੱਸੀ, ਬੂੰਦ ਬੂੰਦ ਨੂੰ ਤਰਸੀ ਜਾਂਦੇ ਹੋ ਤੇ ਨਾਲੇ ਲਾਸ ਵੀ ਛੇ ਸੌ ਅੱਸੀ ਪਾ ਰਹੇ ਹੋ। ਅਸੀਂ ਕਿਹਾ ਚੱਲ ਲਾਸ ਵੀ ਦੇ ਦਿੰਦੇ, ਚਾਰ ਹਜ਼ਾਰ ਕਰ ਭੇਜਤਾ ਜੀ, ਚਾਰ ਹਜ਼ਾਰ ਜਾ ਰਿਹਾ ਹੈ ਹਿਊਮਨਟੇਰੀਅਨ ਗਰਾਊਂਡ ਤੇ। ਧੰਨਵਾਦ ਕਰਨ ਦੀ ਬਜਾਏ ਰਾਤੋਂ ਰਾਤ ਬੀਬੀਐਮਬੀ ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲਓ ਜੀ ਦਿਓ ਪਚਾਸੀ ਸੌ, ਤੁਰ ਪਏ ਨੰਗਲ ਵੱਲ ਨੂੰ ਨੱਕਾ ਵੱਢਣ। ਮੈਂ ਕਿਹਾ ਆਇਓ ਫਿਰ, ਕਿਹੜਾ ਆਉਂਦਾ ਇੱਥੇ, ਪਾਣੀ ਵਾਸਤੇ ਤਾਂ ਅਸੀਂ ਤਰਸੀ ਜਾਂਦੇ ਆ, ਤੁਹਾਡਾ ਪਾਣੀ ਧੱਕੇ ਨਾਲ ਲਓਗੇ, ਇਹ ਤਰੀਕਾ ਕੋਈ ਲੈਣ ਦਾ? ਪਾਣੀ ਪਾਣੀ ਲੈਣ ਦਾ ਤਰੀਕਾ ਹੈ ਕੋਈ? ਕਿ ਬੀਬੀਐਮਬੀ ਦੀ ਬੈਠਕ ਹੋ ਗਈ ਜੀ, ਲਓ ਜੀ ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ। ਹਰਿਆਣਾ ਨੇ ਪਾਤੀ ਜੀ ਦੋ, ਪੰਜਾਬ ਕੱਲਾ ਰਹਿ ਗਿਆ ਜੀ, ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ?
ਨਿੱਕੇ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਹਾਂ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ। ਮੈਂ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ। ਅਸੀਂ ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਉਣਗੇ ਟੇਲਾਂ ਤੱਕ? ਨਹੀਂ, ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ। ਨਹੀਂ ਨਹੀਂ, ਇਕਿਆਸੀ ਚ ਇਕਿਆਸੀ ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲਓ, ਆ ਲੈ ਜਿਓ, ਆ ਲੈ ਜਿਓ, ਆ ਲੈ ਜਿਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣ। ਇਕਿਆਸੀ ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। ਸੱਠ ਚਾਲੀ ਤੋਂ ਪੰਜਾਹ ਪੰਜਾਹ ਤੇ ਲਿਆਏ, ਪੰਜਾਹ ਪੰਜਾਹ ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, ਜੋ एटीज़ में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ ਅੱਸੀ ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ।
ਜੀ ਜੀ ਜੀ
ਫਿਰ ਬਹਿ ਜਾਓ, ਸ਼ਾਬਾਸ਼, ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ, ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ, ਉਹ ਧੂਏ ਨਾਲ ਤਾਂ ਉੱਠੂਗਾ ਫਿਰ ਉਹ। ਬੀਬੀਐਮਬੀ
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let ਹਿਮ।
ਕਹਾਵਤ ਹੈ, ਅੱਲਾ,
ਚਲੋ, ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਹਿੰਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ, ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਪੈ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ, ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ।
ਚਲੋ ਚਲੋ
ਬਿਲਕੁਲ, ਬੈਠੋ ਜੀ, ਜੀ ਬੈਠੋ ਜੀ, ਬੈਠੋ।
ਚਲੋ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਹੂੰ, ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸਪੀਕਰ ਸਾਹਿਬ, ਸਪੀਕਰ ਸਾਹਿਬ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ ਇੱਕ ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ ਇੱਕ ਘੰਟਾ ਬਿਠਾ ਦਾਂਗੇ ਪਰ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਫੂਲ ਨਹੀਂ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ? ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ,
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਵੇਟ ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ, ਇੱਕੋ ਅੱਡੇ ਤੇ ਹੀ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ। B B M B, Bhakra Beas management board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? ਇੱਕ ਇੰਚ ਵੀ। ਰਾਜਸਥਾਨ ਦਾ ਕੀ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ ਸੱਠ ਪਰਸੈਂਟ ਹਿੱਸਾ ਬੀਬੀਐਮਬੀ ਚ ਪੰਜਾਬ ਦਾ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ ਤਿੰਨ ਇੱਕ ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ ਤਿੰਨ ਇੱਕ ਨਾਲ। ਇਹ ਕਿਹੜਾ ਇਹ ਕਿਹੜਾ ਤਰੀਕਾ ਜੀ?
ਬੀਬੀਐਮਬੀ ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ, ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ, ਖਤਮ ਕਰੋ ਇਹਨੂੰ ਬੀਬੀਐਮਬੀ ਨੂੰ, ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। ਬੀਬੀਐਮਬੀ ਨੇ ਆਰਡਰ ਕੀ ਦੇਣਾ ਹੁੰਦਾ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆਹ ਪੈਂਤੀ ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ ਸੱਤ ਦਿਨ ਦਾ ਬਣਦਾ, ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਆ ਜੀ। ਜਦੋਂ ਉਹ ਜਿਹੜੀ ਤੀਹ ਤੀਹ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ ਬੀਬੀਐਮਬੀ ਜਿਹੜੀ ਹੈ ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ ਉੱਨੀ ਸੌ ਛਿਆਹਠ ਅਠਾਹਠ ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਉਹਨਾਂ ਪਾਣੀ ਰਿਹਾ। ਹਰ ਪੱਚੀ ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ ਪੱਚੀ ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ ਹੁਣ ਦੇ ਹਿਸਾਬ ਨਾਲ ਵੰਡੋ। ਜਾਓ ਆ ਦੇਖਦੇ ਆ ਸਤਲੁਜ ਤੇ ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ, ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ ਐਸ ਵਾਈ ਐਲ ਦਾ ਮੁੱਦਾ, ਐਸ ਵਾਈ ਐਲ ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ ਐਸ ਵਾਈ ਐਲ ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ, ਅਲਟਰਨੇਟਿਵ। ਅਲਟਰਨੇਟਿਵ ਹੱਲ ਮੈਂ ਦੱਸਤਾ, ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਦਿਓ, ਯਮਨਾ ਸਤਲੁਜ ਲਿੰਕ। ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ 'ਚ ਪਾ ਦਿਓ, ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਵੱਡਾ ਪੰਜਾਬ ਸੀ, ਹਰਿਆਣਾ ਅਲੱਗ ਨਹੀਂ ਹੋਇਆ ਸੀ, ਉਦੋਂ ਤਾਂ ਫਿਰ ਯਮਨਾ ਦਾ ਵੀ ਹਿੱਸਾ ਸਾਡੇ ਨਾਲ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਨੂੰ ਯਮਨਾ ਲੈ ਲਈ, ਤੇ ਹਰਿਆਣੇ ਵਾਲੇ ਰਾਵੀ ਬਿਆਸ ਤੱਕ ਵੀ ਫਿਰਦੇ ਨੇ, ਇੱਧਰ ਵੀ ਹਿੱਸਾ ਪਾਉਣ ਨੂੰ ਫਿਰਦੇ, ਕਾਹਦੇ ਵਾਸਤੇ ਜਦੋਂ ਹੈ ਹੀ ਨਹੀਂ ਸਾਡੇ ਕੋਲੇ ਪਾਣੀ। ਔਰ ਹੁਣ ਅਫਸਰ ਬਦਲੀ ਜਾਂਦੇ ਆ। ਹੁਣ ਲੇਟੈਸਟ ਦੱਸਦਾ, ਜਦੋਂ ਮੈਂ ਇੱਥੋਂ ਗਿਆ ਸੀ, ਐਮਰਜੈਂਸੀ ਜਾਣਾ ਪੈ ਗਿਆ, ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ, ਕਹਿੰਦੇ ਤੂੰ ਫੱਟੇ ਚੱਕ ਦੇ, ਜਿਹੜੇ ਗੇਟ ਖੋਲਦੇ ਤੂੰ ਖੋਲਦੇ, ਕਿਉਂਕਿ ਪੰਜਾਬ ਵਾਲੇ ਤਾਂ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਖੋਲਦੇ। ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ। ਹੁਣ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ। ਅਸ਼ਵਨੀ ਜੀ ਥੋੜਾ ਜਿਹਾ ਕਹੋ ਤਾਂ, ਤੁਸੀਂ ਤਾਂ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਪਹਾੜ ਦਾ ਕੀ ਕਰਾਂਗੇ? ਤੁਸੀਂ ਤਾਂ ਕਹਿਤਾ ਚਟਾਨ ਵਾਂਗੂ ਖੜੇ ਆ, ਤਾਹਾਂ ਤਾਹਾਂ ਦੇ ਹਜੇ ਵੀ ਨਹੀਂ ਹਟੇ, ਹਜੇ ਵੀ ਨਹੀਂ ਹਟੇ। ਘੰਟਾ ਪਹਿਲਾਂ ਅਫਸਰ ਬਦਲ ਕੇ ਹਟੇ ਨੇ ਹਿਮਾਚਲ ਦਾ।
ਅੱਛਾ, ਵੀਹ ਤਰੀਕ ਨੂੰ ਵੈਸੇ ਹੀ ਮਿਲ ਜੂ ਹਰਿਆਣੇ ਨੂੰ, ਕੀ ਚੱਕਰ ਹੈ? ਇਹੋ ਜਿਹੀ ਕਿਹੜੀ ਫਸਲ ਬੀਜਣ ਲੱਗਣੇ ਜਿਹੜੀ ਅੱਠ ਦਿਨਾਂ 'ਚ ਹੀ ਹੋ ਜਾਣੀ ਹੈ? ਇਹੋ ਜਿਹੀ ਫਸਲ ਕਿਹੜੀ ਬੀਜਣ ਲੱਗੇ ਨੇ ਉਹ ਕਿ ਅੱਠ ਦਿਨਾਂ ਵਾਸਤੇ ਉਹਨੂੰ ਪਚਾਸੀ ਸੌ ਚਾਹੀਦਾ? ਚਲਾਕੀਆਂ ਕਰਦੇ ਆ ਸਾਡੇ ਨਾਲ। ਇਹ ਇਕੱਲਾ ਇੱਕ ਨਹੀਂ ਸਰ, ਇਹ ਇਕੱਲਾ ਇਹ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ ਛੇ ਹਜ਼ਾਰ ਦਾ, ਉਹ ਤੁਹਾਨੂੰ ਦੇਣਾ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ, ਉਹ ਦੇਣਾ ਨਹੀਂ। ਇੱਕ ਮਿੰਟ, ਇੱਕ ਮਿੰਟ ਜੋੜਮਾਲ ਸਾਹਿਬ, ਚੇਤਨ ਜੀ,
ਹਾਂ, ਸੀਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ ਜੀ।
ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕ ਰੱਖਿਆ, ਬਥੇਰੀ ਵਾਰੀ ਗਏ ਆ। ਕੈਪਟਨ ਸਾਹਿਬ ਨੇ ਪੈਸਾ ਕਿਤੇ ਗਲਤ ਵਰਤ ਲਿਆ, ਉਹ ਪੈਸਾ ਉਹਨਾਂ ਨੇ ਰੋਕ ਲਿਆ। ਕਹਿੰਦੇ ਵਿਧਾਨ ਸਭਾ 'ਚ ਐਕਟ ਪਾਸ ਕਰੋ, ਐਕਟ ਵੀ ਪਾਸ ਕਰਤਾ ਇੱਥੇ ਕਿ ਇਹ ਮੰਡੀਆਂ ਦਾ ਜਾਣ ਵਾਲੀਆਂ ਸੜਕਾਂ ਦਾ ਉੱਥੇ ਹੀ ਲੱਗੂਗਾ। ਫਿਰ ਵੀ ਨਹੀਂ ਦਿੰਦੇ ਜੀ, ਆਰਡੀਐਫ ਦਾ ਪੈਸਾ ਨਹੀਂ ਦਿੰਦੇ। ਰੋਜ਼ ਤੀਜੇ ਦਿਨ ਨਵਾਂ ਫਰਮਾਨ। ਹਾਂ, ਸਾਥੋਂ ਚੌਲ ਵੀ ਚਾਹੀਦੇ ਸਾਥੋਂ, ਕਣਕ ਵੀ ਚਾਹੀਦੀ ਹੈ, ਸਰੋਂ ਵੀ ਚਾਹੀਦੀ ਹੈ, ਮੱਕੀ ਵੀ ਚਾਹੀਦੀ ਹੈ, ਬਾਕੀ ਸਾਰਾ ਕੁਝ ਚਾਹੀਦਾ। ਅਸੀਂ ਗਮਲਿਆਂ 'ਚ ਬੀਜੀਏ ਫਿਰ ਜੇ ਪਾਣੀ ਨਹੀਂ ਦੇਣਾ ਤੁਸੀਂ? ਹੁਣ ਗਮਲਿਆਂ 'ਚ ਕਣਕਾਂ ਲਾਇਆ ਕਰੀਏ ਅਸੀਂ? ਇਹਨਾਂ ਨੂੰ ਪਤਾ ਹੀ ਨਹੀਂ, ਉੱਥੇ ਬੈਠੇ ਆਰਡਰ ਕਰ ਦਿੰਦੇ ਆ। ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ? ਵੀ ਆਹ ਅਫਸਰ ਖੋਲ ਦੂਗਾ, ਆਹ ਅਫਸਰ ਗੇਟ ਖੋਲ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਹੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਸਵੇਰੇ ਚਾਰ ਵਜੇ ਉਠਾ ਕੇ ਰਾਜਪਾਲ ਨੂੰ ਕਹਿੰਦੇ ਨੇ ਇੱਕ ਵਾਰੀ ਮੁੱਖ ਮੰਤਰੀ ਸਹੁੰ ਚੁਕਾ ਦੇ, ਬਾਕੀ ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਆਹ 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 ਤਰੀਕੇ ਸਿੱਖੇ ਨੇ। ਆਹ ਸਰਕਾਰ ਤੋੜ ਦੋ, ਉਹ ਤੋੜ ਦੋ, ਇਹਨਾਂ ਦੇ ਬੰਦੇ ਖਰੀਦ ਲਓ, ਅਸਤੀਫੇ ਦਵਾ ਲਓ। ਤੁਸੀਂ ਤਾਂ ਵੱਧ ਪੀੜਤ ਸਭ ਤੋਂ ਵੱਧ। ਤੁਹਾਡੀਆਂ ਤੋੜੀਆਂ ਸਾਰੀ ਸਰਕਾਰਾਂ, ਮੱਧ ਪ੍ਰਦੇਸ਼ ਤੋੜੀ ਤੋੜੀ ਹੈ ਸਰਕਾਰ ਉਹਨਾਂ ਨੇ, ਅਰੁਣਾਚਲ ਪ੍ਰਦੇਸ਼ ਤੋੜੀ ਹੈ, ਗੋਆ 'ਚ ਜਿੱਥੇ ਇੱਕ ਐਮਐਲਏ ਵੀ ਆ ਜੇ ਉਹਨਾਂ ਦੀ ਬਣਾ ਲੈਂਦੇ, ਆਪਦੀ ਬਣਾ ਲੈਂਦੇ ਨੇ। ਮਤਲਬ ਐ ਤਾਂ ਨਾ ਕਰੋ ਯਾਰ, ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੋ। ਕਿਸੇ ਨਾਲ ਵੀ ਇਹਨਾਂ ਨੇ ਕੋਈ ਮਤਲਬ ਕਦੇ ਗੱਲਬਾਤ ਪਿਆਰ ਨਾਲ ਕੀਤੀ ਹੋਵੇ? ਆਉਂਦੀ ਹੀ ਨਹੀਂ ਪਿਆਰ ਵਾਲੀ ਭਾਸ਼ਾ ਤਾਂ ਆਉਂਦੀ ਹੋਈ ਨਹੀਂ, ਗੁੰਡਾਗਰਦੀ ਵਾਲੀ, ਤਾਨਾਸ਼ਾਹੀ ਵਾਲੀ ਆਉਂਦੀ ਬਸ। ਕੋਲਾ ਹੈ, ਝਾਰਖੰਡ ਕੋਲ ਕੋਲਾ ਹੈ, ਫ੍ਰੀ ਮਿਲਦਾ ਜੀ। ਔਰ ਕੋਲੇ ਨੂੰ ਵੀ ਕਹਿੰਦੇ ਨੇ ਕਿ ਝਾਰਖੰਡ ਚੋਂ ਕੋਲਾ ਲਓ, ਤੁਸੀਂ ਟ੍ਰੇਨ 'ਚ ਨਹੀਂ ਲੈ ਕੇ ਆ ਸਕਦੇ, ਇੱਥੋਂ ਪਹਿਲਾਂ ਟਰੱਕ 'ਚ ਭਰੋ, ਇਹਨੂੰ ਪੂਰੀ ਬੰਦਰਗਾਹ ਤੇ ਲੈ ਕੇ ਜਾਓ, ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਮੁੰਦਰਾ ਏਅਰਪੋਰਟ ਤੇ ਲਾਓ। ਲੈ ਮੁੰਦਰਾ ਪੋਰਟ ਤੇ ਸ਼੍ਰੀਲੰਕਾ ਦੇ ਉੱਤੋਂ ਦੀ ਸਾਡੇ ਵਾਲੇ ਤੇ ਲਾਓ ਗੁਜਰਾਤ, ਉੱਥੋਂ ਫਿਰ ਟਰੱਕ 'ਚ ਜਾਂ ਟ੍ਰੇਨ 'ਚ ਲੱਦੋ, ਉੱਥੋਂ ਲੈ ਜਾਓ। ਲੈ ਮੈਂ ਕਿਹਾ ਫਿਰ ਐਂ ਕਰਿਓ, ਜਿਹੜੀ ਜਿਹੜੇ ਅਸੀਂ ਚੌਲ ਦਿੰਨੇ ਆ ਉਹ ਵੀ ਫਿਰ ਬਾਇਆ ਕਰਾਚੀ ਲੈ ਕੇ ਜਾਇਆ ਕਰੋ, ਫਿਰ ਸਿੱਧੀ ਇੱਥੋਂ ਤੱਕ ਹੀ ਭਰ ਕੇ ਲੈ ਜਾਂਦੇ ਮਾਲ ਗੱਡੀਆਂ। ਜਿਹੜੇ ਅਸੀਂ ਕਣਕ ਦਿੰਨੇ ਆ ਉਹ ਉਹ ਵੀ ਫਿਰ ਅਸੀਂ ਬਾਇਆ ਇੱਧਰ ਦੀ ਨੇਪਾਲ ਕੰਨੀ ਦੀ ਕੱਢਿਆ ਕਰਾਂਗੇ। ਇਹ ਕੋਈ ਗੱਲ ਹੈ? ਫਿਰ ਹਟ ਗਏ। ਇਹ ਇਕੱਲਾ ਇੱਕ ਧੱਕਾ ਨਹੀਂ ਜੀ। ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨ।